ਕਿਸਾਨ ਭਰਾਵਾਂ ਨੂੰ ਬਹੁਤ ਕਿਹਾ ਜਾਂਦਾ ਕਿ ਤੁਸੀਂ ਮੋਟਰ ਦੇ ਉੱਤੇ ਸੋਲਰ ਲਵਾ ਲਓ, ਤੁਹਾਨੂੰ ਫ੍ਰੀ ਆ ਕੰਮ।
ਹਾਂ, ਦੇਖੋ, ਇਸ ਵਾਸਤੇ ਮੇਰੇ ਕੋਲ ਫੋਨ ਬਹੁਤ ਆਉਂਦਾ ਕਿਸਾਨਾਂ ਦਾ ਵੀ ਸਾਨੂੰ ਮੋਟਰ ਦਾ ਕਨੈਕਸ਼ਨ ਨਹੀਂ ਮਿਲਦਾ, ਅਸੀਂ ਸੋਲਰ ਮੋਟਰ ਲਾ ਲਈਏ।
ਹੂੰ ਹੂੰ
ਉੱਥੇ ਦੋ ਤਿੰਨ ਮੇਰੇ ਉਹਨਾਂ ਨੂੰ ਸਵਾਲ ਰਹਿੰਦੇ ਨੇ, ਉੱਥੇ ਆ ਕੇ ਉਹ ਵੀ ਹੱਥ ਖੜੇ ਕਰ ਜਾਂਦੇ ਨੇ। ਪਹਿਲੀ ਗੱਲ, ਸਾਡੀਆਂ ਮੋਟਰਾਂ ਤੇ ਕੋਈ ਦੋ ਫੁੱਟ ਦਾ ਤਾਂਬੇ ਦੀ ਤਾਰ ਦਾ ਟੋਟਾ ਨਹੀਂ ਛੱਡਦਾ, ਉਹ ਵੱਢ ਕੇ ਲੈ ਜਾਂਦੇ ਨੇ ਕੇਬਲਾਂ। ਇਹਨੂੰ ਕੌਣ ਛੱਡੂ ਭਾਈ?
ਹੂੰ
ਇਹਨੂੰ ਛੱਡੂ ਕੌਣ? ਕੌਣ ਇਹਦੀ ਰਾਖੀ ਬੈਠਿਆ ਕਰੂ ਉੱਥੇ ਖੇਤ 'ਚ?
ਕਹਿੰਦਾ ਲਾ ਕੇ ਲੈ ਜਾਣਾ।
ਕੁਛ ਵੀ ਲਾ ਕੇ ਲੈਣਗੇ, ਲੋਹਾ ਤਾਂ ਕਿਧਰ ਗਿਆ ਨਹੀਂ, ਲੋਹਾ ਤਾਰਾਂ ਨੇ, ਇਨਵਰਟਰ ਮਹਿੰਗਾ। ਇਹ ਸਭ ਤੋਂ ਵੱਡਾ ਸਵਾਲ
ਹੂੰ
ਇਹਦੀ ਸੇਫਟੀ ਦਾ। ਦੂਜੀ ਗੱਲ ਇਹ ਵੀ ਅਸੀਂ ਇੱਥੇ ਘਰ ਚਲਾ ਲਿਆ ਜਾਂ ਚਲੋ ਇੰਡਸਟਰੀ ਚਲਾ ਲਿਆ,
ਹੂੰ
ਅਸੀਂ ਵਿਆਜ ਵੱਟੂ ਨੂੰ ਵੀ ਗੋਲੀ ਮਾਰੋ, ਅਸੀਂ ਇਹ ਕਹਿ ਦਈਏ ਵੀ ਪੰਜ ਸਾਲ 'ਚ ਮੁੱਲ ਮੁੜਦਾ, ਪੰਜ ਸਾਲ 'ਚ ਮੁੱਲ ਤਾਂ ਮੁੜਦਾ ਜੇ ਇਹ ਸਾਰਾ ਸਾਲ ਬਿਜਲੀ ਬਣਾਊਗਾ ਸਾਢੇ ਚਾਰ ਯੂਨਿਟ ਦੇ ਮੁਤਾਬਕ।
ਹੂੰ
ਠੀਕ।
ਹੂੰ
ਖੇਤ ਦੇ ਵਿੱਚ ਜੇ ਅਸੀਂ ਸਾਰੇ ਵਰਕਿੰਗ ਡੇ ਲਾ ਲਈਏ ਮੋਟਰ, ਤਾਂ ਦੋ ਮਹੀਨੇ ਮੋਟਰ ਚੱਲਦੀ ਨਹੀਂ ਕੁੱਲ,
ਹੂੰ
ਤੇ ਫਿਰ ਦੋ ਮਹੀਨੇ ਜਿਹੜੀ ਚੀਜ਼ ਚੱਲ ਰਹੀ ਹੈ ਬਾਰਾਂ ਮਹੀਨਿਆਂ ਚੋਂ, ਫਿਰ ਉਹ ਉਹਦਾ ਮੁੱਲ ਕਿਤੇ ਮੁੜੂ?
ਫਿਰ ਉਹ ਵੀ ਕਹਿੰਦੇ ਨੇ ਮਹਿੰਗਾ ਹੀ ਸੌਦਾ ਪੈ ਜਾਂਦਾ।
ਜਿਹੜੀ ਹਾਂ ਦੇਖੋ, ਇੱਕ ਤਾਂ ਹੈ ਮਜਬੂਰੀ, ਜਿੱਥੇ ਕੋਈ ਇਲਾਜ ਹੈ ਹੀ ਨਹੀਂ, ਸਮਝ ਆਉਂਦੇ, ਉੱਥੇ ਦਾ ਬੰਦਾ ਕਿਸੇ ਵੀ ਭਾਅ ਲਾਊਗਾ।
ਉੱਥੇ ਤਾਂ ਆਪਾਂ ਕਰ ਸਕਦੇ ਹਾਂ। ਹੂੰ
ਪਰ ਸਭ ਤੋਂ ਵੱਡੀ ਗੱਲ ਹੈ ਕਿਸੇ ਵੀ ਚੀਜ਼ ਦੀ ਲਾਗਤ ਲਾ ਕੇ ਉਹਦਾ ਮੁੱਲ ਮੋੜਨ ਦੀ। ਅੱਜ ਖੇਤੀ 'ਚ ਚੀਂਗ ਚਿੰਘਾੜਾ ਕਿਉਂ ਪੈ ਰਿਹਾ?
ਹੂੰ
ਉੱਥੇ ਮਾਹਰ ਇਹੀ ਗੱਲ ਦਾ ਰੋਣਾ ਰੋਂਦੇ ਨੇ ਵੀ ਜਿੰਨੀ ਖੇਤੀ ਦੀ ਲਾਗਤ ਆ ਰਹੀ ਹੈ ਉਹਨਾਂ ਚੋਂ ਪੈਸਾ ਵਾਪਸ ਨਿਕਲ ਨਹੀਂ ਰਿਹਾ।
ਹੂੰ
ਆਹੀ ਕਲੇਸ਼ ਹੈ।
ਹਾਂ, ਉਹ ਉਹਨਾਂ ਬਣ ਨਹੀਂ ਰਿਹਾ, ਹੁਣ ਵੀ ਹੁੰਦੀ ਹੈ।
ਫਸਲ ਪਹਿਲਾਂ ਵੀ ਹੁੰਦੀ ਸੀ, ਫਸਲ ਹੁਣ ਵੀ ਹੁੰਦੀ ਹੈ। ਉੱਥੇ ਇਹ ਕਹਿ ਜਾਂਦੇ ਵੀ ਜਾਂ ਤਾਂ ਸਾਨੂੰ ਭਾਅ ਵਧਾਓ, ਸਾਡੇ ਖਰਚੇ ਨਹੀਂ ਪੂਰੇ ਹੁੰਦੇ।
ਹਾਂ।
ਇਹਦਾ ਮਤਲਬ ਹਿਸਾਬ ਕਿਤਾਬ ਤਾਂ ਰੱਖਿਆ ਜਾ ਰਿਹਾ ਹੈ।
ਹੂੰ
ਜੇ ਹਿਸਾਬ ਕਿਤਾਬ ਰੱਖਿਆ ਫਿਰ ਇਹਦਾ ਹਿਸਾਬ ਕੌਣ ਰੱਖੂਗਾ?
ਜਿਵੇਂ ਬਾਈ ਹੁਣ ਇਹ ਥੋੜੇ ਜਿਹਾ ਹੁਣ ਗੰਦੀਆਂ ਹੋ ਗਈਆਂ ਇਹ, ਇਹਨਾਂ ਨੂੰ ਫਿਰ ਸਾਫ਼ ਸੂਫ ਰੱਖਣ ਵਾਸਤੇ ਵੀ ਬੰਦਾ ਰੱਖਣਾ ਪੈਂਦਾ ਫਿਰ, ਕਿਉਂਕਿ ਮੈਂ ਬਹੁਤ ਦੇਖਦਾ ਸੋਸ਼ਲ ਮੀਡੀਆ ਦੇ ਉੱਤੇ ਕਿ ਸੋਲਰ
ਹਾਂ, ਨਹੀਂ ਦੇਖੋ, ਪੈਨਲ ਪੈਨਲ ਇਕੱਲੇ ਲਾ ਕੇ ਨਹੀਂ ਚੱਲਦੇ ਹੁੰਦੇ, ਇਹਨਾਂ ਦੀ ਦੇਖਭਾਲ ਰੂਟੀਨ 'ਚ ਕਰਨੀ ਪੈਂਦੀ ਹੈ। ਸਾਡੇ ਕੋਲ ਤਾਂ ਸਟਾਫ ਹੈਗਾ, ਪਾਣੀ ਸਾਡਾ ਆਟੋਮੈਟਿਕ ਹੈ, ਮੈਂ ਉੱਧਰ ਦਿਖਾ ਦਾਂਗਾ ਤੁਹਾਨੂੰ
ਜਿਵੇਂ ਜਿਸ ਘਰ ਦੇ ਵਿੱਚ ਵਰਕਿੰਗ ਨੇ, ਕੋਈ ਮੈਂਬਰ ਘੱਟ ਨੇ, ਕਿਉਂਕਿ ਫੈਮਲੀਆਂ ਛੋਟੀ ਹੋ ਗਈ ਚੁੱਕੀਆਂ ਨੇ, ਹੁਣ ਨਹੀਂ ਰਹਿੰਦੇ ਜੁਆਇੰਟ 'ਚ,
ਨਾ। ਕੌਣ ਸਾਫ਼ ਕਰੂ ਇਹਨੂੰ ਰੋਜ਼? ਆ ਪੰਜਾਬੀ 'ਚ ਕਹਿ ਲਓ ਵੀ ਆਪਦਾ ਮੂੰਹ ਨਹੀਂ ਧੋਤਾ ਜਾਂਦਾ, ਇਹਨਾਂ ਨੂੰ ਕੌਣ ਸਾਫ਼ ਕਰੇ? ਸਾਡਾ ਤਾਂ ਇੱਥੇ ਆਟੋਮੈਟਿਕ ਸਿਸਟਮ ਲਾਇਆ ਹੋਇਆ ਇਹਨੂੰ।
ਤਾਂ ਇਹ ਸਾਫ਼ ਹੋ ਜਾਂਦੀਆਂ ਨੇ।
ਬੰਦਾ ਆਇਆ ਤਾਂ ਵੱਧ ਤੋਂ ਵੱਧ ਘੜੀ ਦੇਖ ਕੇ ਪੰਜ ਜਾਂ ਛੇ ਮਿੰਟ ਲੱਗਦੇ ਨੇ, ਸਾਫ਼ ਹੋ ਜਾਂਦੇ ਨੇ। ਫਿਰ ਵੱਡਾ ਹੈ, ਜੇ ਘੰਟਾ ਲੱਗ ਵੀ ਜਾਊ ਤਾਂ ਆਪਦਾ ਲਾਗਤ ਦਾ ਮੁੱਲ ਵੀ ਮੋੜ ਲਊ।
ਹੂੰ
ਪੰਜ ਕਿਲੋ ਵਾਟ ਜਿਹਦੇ ਘਰੇ ਲਵਾ ਰੱਖਿਆ, ਸੱਤ ਕਿਲੋ ਵਾਟ ਲਗਾ ਰੱਖਿਆ, ਅਸਲ ਪਹਿਲਾਂ ਤਾਂ ਉਹ ਚੱਲਦੇ ਵਿਚਾਰਾ ਅੱਧੀ ਪੌਣੀ ਕਪੈਸਿਟੀ 'ਤੇ ਹੈ, ਬਥੇਰੇ ਬੰਦੇ ਕਹਿੰਦੇ ਨੇ ਵੀ ਸਾਡਾ ਬਿੱਲ ਆਉਣੋਂ ਹਟ ਗਿਆ, ਇਹ ਸਭ ਤੋਂ ਵੱਡਾ ਝੂਠ ਹੈ। ਬਿੱਲ ਬੁੱਲ ਨਹੀਂ ਆਉਣੋਂ ਹਟਦਾ।
ਇਹ ਸਭ ਤੋਂ ਵੱਡਾ ਝੂਠ ਹੈ ਕਿ ਤੁਹਾਡੇ ਘਰ ਦਾ ਬਿੱਲ ਆਉਣਾ ਹਟ ਗਿਆ।
ਸਭ ਤੋਂ ਵੱਡਾ ਨਹੀਂ ਹਟਦਾ। ਕਿਵੇਂ ਹਟੂਗਾ?
ਬਿੱਲ ਆਊ।
ਜੇ ਤਾਂ ਤੁਸੀਂ ਬਿਜਲੀ ਨਾ ਫੂਕੋ, ਘਰ ਨੂੰ ਜਿੰਦਾ ਲਾ ਕੇ ਵਗ ਜਾਓ, ਫਿਰ ਤਾਂ ਆਉਣੋਂ ਹਟ ਜੂ।
ਉਹ ਫੇਰ ਵੀ ਖੜੇ ਮੀਟਰ ਦਾ ਵੀ ਆਈ ਜਾਂਦਾ ਹੁੰਦਾ ਜੀ।
ਹਾਂ, ਪਰ ਚਲੋ ਉਨੀ ਕੁ ਬਿਜਲੀ ਬਣਾ ਦੂ ਇਹ, ਪਰ ਇੰਨਾ ਨਹੀਂ ਇਹਦੇ ਨਾਲ ਘਰ ਪੂਰਾ ਹੁੰਦਾ।
ਹਾਂ।